ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਲਈ ਚੰਗੀ ਸਿਹਤ ਸਹੂਲਤਾਂ ਅਤੇ ਚੌਵੀ ਘੰਟੇ ਸਿਹਤ ਸੇਵਾਵਾਂ ਦੇਣ ਲਈ ਪ੍ਰੋਜੈਕਟ ਸ਼ੁਰੂ ਕੀਤਾ ਸੀ, ਪਰ ਇਸ ਪ੍ਰੋਜੈਕਟ ਦੇ ਦਾਅਵਿਆਂ ਦੀ ਪੋਲ ਖੁੱਲਦੀ ਸਰਕਾਰ ਦੀ ਉਸ ਸਮੇਂ ਨਜ਼ਰ ਆਈ ਜਦੋਂ ਇਸ ਪ੍ਰੋਜੈਕਟ ਅਧੀਨ ਕੰਮ ਕਰਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਤਨਖਾਹਾਂ ਸਮੇਂ ਸਿਰ ਨਾ ਮਿਲਣ ਦੇ ਚੱਲਦਿਆਂ ਆਪਣਾ ਕੰਮਕਾਰ ਠੱਪ ਕਰਕੇ ਪ੍ਰਦਰਸ਼ਨ ਕੀਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਸਿਵਲ ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਚੌਵੀ ਘੰਟੇ ਸਿਹਤ ਸਹੂਲਤਾਂ ਦੇਣ ਲਈ ਇੱਕ H M I S project ਸ਼ੁਰੂ ਕੀਤਾ ਸੀ। ਇਸ ਪ੍ਰੋਜੈਕਟ ਤਹਿਤ ਫਰੀਦਕੋਟ ਦੇ ਸਿਵਲ ਹਸਪਤਾਲ ਦੇ ਵਿੱਚ lab technician, computer operator, pharmacist ਦੀ ਭਰਤੀ ਕੀਤੀ ਗਈ ਸੀ, ਜਿਨ੍ਹਾਂ ਦਾ ਕਿ ਕੰਮ ਸੀ ਕਿ ਚੌਵੀ ਘੰਟੇ ਲੋਕਾਂ ਨੂੰ ਸੇਵਾਵਾਂ ਦੇਣੀਆਂ ਹਨ। ਪਿਛਲੇ ਸਮੇਂ ਵੀ ਇਹਨਾਂ ਕਰਮਚਾਰੀਆਂ ਨੂੰ ਆਪਣੀਆਂ ਸਮੇਂ ਸਿਰ ਤਨਖਾਹਾਂ ਨਹੀਂ ਮਿਲੀਆਂ ਸਨ, ਪਰ ਹੁਣ ਫੇਰ ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਜਿਸ ਦੇ ਚੱਲਦਿਆਂ ਅੱਜ ਇਹਨਾਂ ਵੱਲੋਂ ਆਪਣਾ ਕੰਮਕਾਰ ਬੰਦ ਕਰਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਦੇ ਖਿਲਾਫ ਆਪਣੀ ਭੜਾਸ ਵੀ ਕੱਢੀ ਗਈ। ਇਹਨਾਂ ਕਰਮਚਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਉਹਨਾਂ ਨੂੰ ਇਸ ਪ੍ਰੋਜੈਕਟ ਤਹਿਤ ਰੱਖਿਆ ਗਿਆ ਸੀ। ਪਿਛਲੇ ਸਮੇਂ ਵੀ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਉਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਕੇ ਆਪਣੀਆਂ ਤਨਖਾਹਾਂ ਲੈਣੀਆਂ ਪਈਆਂ ਅਤੇ ਅੱਜ ਫੇਰ ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਜਦੋਂ ਇਸ ਸਬੰਧ ਦੇ ਵਿੱਚ ਫਰੀਦਕੋਟ ਦੇ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਪਰਮਜੀਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਹਰ ਵਾਰ ਦੀ ਤਰ੍ਹਾਂ ਇਹਨਾਂ ਕਰਮਚਾਰੀਆਂ ਨੂੰ ਤਨਖਾਹਾਂ ਦੀ ਸਮੱਸਿਆ ਆਉਂਦੀ ਹੈ। ਉਹਨਾਂ ਨੂੰ ਵੱਲੋਂ ਇਹ ਮਸਲਾ ਅੱਗੇ ਧਿਆਨ ਵਿੱਚ ਲਿਆਂਦਾ ਗਿਆ ਹੈ, ਪਰ ਹਾਲੇ ਤੱਕ ਕੋਈ ਵੀ ਫੰਡ ਰਿਲੀਜ਼ ਨਹੀਂ ਹੋਇਆ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਸੀ ਇਹਨਾਂ ਕਰਮਚਾਰੀਆਂ ਵੱਲੋਂ ਅਤੇ ਕੀ ਕਹਿੰਦੇ ਨੇ ਸਾਰੇ ਮਾਮਲੇ ਦੇ ਉੱਪਰ ਫਰੀਦਕੋਟ ਦੇ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਪਰਮਜੀਤ ਸਿੰਘ ਬਰਾੜ।
ਮੇਰਾ ਨਾਂ ਕਰਮਜੀਤ ਕੌਰ ਆ, ਮੈਂ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਕੰਪਿਊਟਰ ਆਪਰੇਟਰ ਦੀ ਪੋਸਟ 'ਤੇ ਹਾਂ। ਸਰ, ਸਾਡਾ ਮਸਲਾ ਹੈਗਾ, ਸਾਨੂੰ ਨਾ ਪੰਜ ਮਹੀਨਿਆਂ ਤੋਂ ਸੈਲਰੀ ਨਹੀਂ ਮਿਲੀ ਹੈਗੀ। H M I S project ਦੇ ਅੰਡਰ ਅਸੀਂ ਕੰਮ ਕਰਦੇ ਪਏ ਹਾਂ। ਪਿਛਲੀ ਵਾਰ ਵੀ ਸਾਨੂੰ ਪੰਜ ਛੇ ਮਹੀਨਿਆਂ ਦੀ ਇਕੱਠੀ ਸੈਲਰੀ ਮਿਲੀ ਸੀ। ਸਰ, ਸਾਡਾ ਹਜੇ ਤੱਕ ਕੋਈ ਸੋਲਿਊਸ਼ਨ ਨਹੀਂ ਹੋਇਆ ਪਰਮਾਨੈਂਟ, ਪਰ ਮੰਥਲੀ ਸਾਨੂੰ ਇਨਕਮ ਮਿਲੇ, ਸੈਲਰੀ ਮਿਲੇ ਸਾਡੀ। ਅਤੇ ਸਾਨੂੰ ਹਰ ਵਾਰੀ ਧਰਨਾ ਲਾ ਕੇ ਸੈਲਰੀ ਮਿਲਦੀ ਹੈ ਜੀ। ਸਾਡਾ ਬਜਟ ਦਾ ਕੋਈ ਨਹੀਂ ਹੈਗਾ ਗਾ ਵੀ ਸਾਨੂੰ ਟਾਈਮ ਟੂ ਟਾਈਮ ਆਵੇ। ਅਸੀਂ ਡਾਇਰੈਕਟਰ ਸਾਹਿਬ ਨਾਲ ਵੀ ਗੱਲ ਕੀਤੀ ਆ, ਸਿਵਲ ਸਰਜਨ ਸਾਹਿਬ ਨਾਲ ਵੀ ਕੀਤੀ ਆ, ਐਸਐਮਓ ਸਰ ਨੂੰ ਵੀ ਅਸੀਂ ਕਿਹਾ। ਇਹ ਕਹਿੰਦੇ ਵੀ ਸਾ- ਸਾਡਾ ਪ੍ਰੋਸੈਸ ਚੱਲ ਰਿਹਾ, ਚੱਲ ਰਿਹਾ, ਪਰ ਉੱਪਰ ਹਾਈ ਲੈਵਲ 'ਤੇ ਸਾਡਾ ਇਸ 'ਤੇ ਕੋਈ ਵੀ ਕੰਮ ਨਹੀਂ ਹੋ ਰਿਹਾ ਇਸ ਪ੍ਰੋਜੈਕਟ 'ਤੇ। ਤੇ ਅਸੀਂ ਸਰਕਾਰ ਦੀ ਅਸੀਂ ਇਹੀ ਡਿਮਾਂਡ ਕਰਦੇ ਹਾਂ, ਸਰ, ਜੇ ਚਲਾਇਆ ਤਾਂ ਇਸ ਨੂੰ ਪ੍ਰੋਪਰ ਚਲਾਓ, ਠੀਕ ਹੈ, ਤਾਂ ਕਿ ਸਾਨੂੰ ਵੀ ਰੁਜ਼ਗਾਰ ਮਿਲਿਆ ਰਹੇ।
ਪਹਿਲਾਂ ਜਦੋਂ ਧਰਨਾ ਲਗਾਇਆ ਸੀ, ਫਿਰ ਕਿਸ ਤਰ੍ਹਾਂ ਸੈਲਰੀ?
ਸਰ, ਧਰਨੇ ਜਦੋਂ ਧਰਨਾ ਲਾਇਆ ਸੀ, ਫੇਰ ਹੀ ਬਜਟ ਰਿਲੀਜ਼ ਹੋਇਆ ਸੀ ਸਰ, ਫਿਰ ਸਾਡੀ ਸੈਲਰੀ ਆਈ ਸੀ।
ਤੁਸੀਂ ਅੱਜ ਸਾਡੀ ਆਵਾਜ਼ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਓਗੇ। ਇਹ ਧਰਨਾ ਜੀ ਅ, ਸਰਕਾਰ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ, ਪਾਇਲਟ ਬੇਸਿਸ ਪ੍ਰੋਜੈਕਟ, ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ।
ਇੱਕ ਇੱਕ ਦੋ ਹਜ਼ਾਰ ਚੌਵੀ ਤੋਂ ਜੀ। ਇਹ ਸਾਲ ਹੋ ਗਿਆ ਜੀ ਲਗਾਤਾਰ ਚੱਲ ਰਿਹਾ ਜੀ, ਤੇ ਹੁਣ ਸਾਨੂੰ ਪਿਛਲੇ ਪੰਜ ਮਹੀਨਿਆਂ ਤੋਂ ਲਗਾਤਾਰ ਹੋ ਚੱਲਿਆ ਜੀ, ਤਨਖਾਹ ਨਹੀਂ ਮਿਲੀ ਜੀ। ਇਸ ਕਰਕੇ ਅਸੀਂ ਇਹ ਧਰਨਾ ਲਾਇਆ ਜੀ। ਅਸੀਂ ਕਾਫੀ ਵਾਰ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਚੁੱਕੇ ਹਾਂ ਜੀ, ਸਾਡੀ ਤਨਖਾਹ ਇੰਨਾ ਸਮਾਂ ਹੋ ਗਿਆ ਜੀ, ਸਾਨੂੰ ਦੇ ਦਿਓ। ਅਸੀਂ ਦੂਜੇ ਮਹੀਨੇ ਤੋਂ ਰੌਲਾ ਪਾਈ ਜਾਂਦੇ ਹਾਂ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਅਸੀਂ ਤਾਂ ਉੱਪਰ ਡਾਇਰੈਕਟਰ ਸਾਹਿਬ ਆਪਣੇ ਪੀ ਐਚ ਐਸ ਸੀ ਦੇ ਮੈਨੇਜਿੰਗ ਡਾਇਰੈਕਟਰ ਤੱਕ ਵੀ ਅਸੀਂ ਗੱਲਾਂ ਪਹੁੰਚਾਈਆਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਅੱਕ ਹਾਰ ਕੇ ਸਾਨੂੰ ਹੁਣ ਧਰਨਾ ਲਾਉਣ ਤੇ ਮਜਬੂਰ ਹੋਏ ਆ ਜੀ। ਹੁਣ ਅਸੀਂ ਮਤਲਬ ਇੱਕ ਹਫ਼ਤਾ ਲਗਾਤਾਰ ਸਵੇਰ ਨੌ ਤੋਂ ਲੈ ਕੇ ਬਾਰਾਂ ਵਜੇ ਤੱਕ ਡਿਊਟੀ ਕਰਾਂਗੇ, ਉਸ ਤੋਂ ਬਾਅਦ ਬਾਰਾਂ ਤੋਂ ਤਿੰਨ ਵਜੇ ਤੱਕ ਧਰਨਾ ਲਾਵਾਂਗੇ। ਜਿਹੜੀਆਂ ਸਾਡੀਆਂ ਐਮਰਜੈਂਸੀ ਸੇਵਾਵਾਂ ਸੀ, ਜਿਹੜੀਆਂ ਈਵਨਿੰਗ 'ਚ ਆਪਣਾ ਨਾਈਟ ਜਿਹੜੇ ਬੰਦੇ ਸਾਡੇ ਕਰਦੇ ਆ ਜੀ, ਤੇ ਉਹ ਬੰਦ ਰਹਿਣਗੀਆਂ ਜੀ।
ਪਹਿਲਾਂ ਵੀ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ, ਉਹਦੇ ਫਿਰ ਮਸਲਾ ਕੀ ਹੱਲ ਹੋਇਆ?
ਪਹਿਲਾਂ ਵੀ ਸਾਡਾ ਅ, ਇਸ ਤਰ੍ਹਾਂ ਹੀ ਤਨਖਾਹ ਰੁਕ ਗਈ ਸੀ ਛੇ ਮਹੀਨੇ ਜੀ, ਉਦੋਂ ਵੀ ਅਸੀਂ ਧਰਨਾ ਲਾਇਆ ਸੀਗਾ ਜੀ, ਤੇ ਉਦੋਂ ਪਰ ਸਾਨੂੰ ਛੇ ਮਹੀਨਿਆਂ ਦੀ ਇਕੱਠੀ ਤਨਖਾਹ ਦੇ ਦਿੱਤੀ ਗਈ ਸੀ ਜੀ। ਉਸ ਤੋਂ ਬਾਅਦ ਸਾਨੂੰ ਐਂ ਕਹਿ ਦਿੱਤਾ ਗਿਆ ਵੀ ਤੁਹਾਨੂੰ ਅਗਲੀ ਵਾਰੀ ਜਿਹੜੀ ਤਨਖਾਹ ਮਿਲਣੀ ਆ ਉਹ ਛੇ ਮਹੀਨਿਆਂ ਬਾਅਦ ਹੀ ਮਿਲੂਗੀ। ਪਰ ਹੁਣ ਛੇ ਮਹੀਨੇ ਵੀ ਲਗਭਗ ਹੋਣ ਵਾਲੀ ਹੈ ਜੀ, ਨੇੜੇ ਹੀ ਹੈ ਜੀ, ਤੇ ਪਰ ਸਾਡਾ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਜੀ। ਆ ਮਰੀਜ਼ ਵਿਚਾਰੇ ਖੱਜਲ ਖੁਆਰ ਹੋ ਰਹੇ ਆ ਜੀ। ਆਹ ਵੇਖ ਲਓ ਕਿੰਨੀ ਜਨਤਾ ਖੜੀ ਆ ਓਪੀਡੀ ਦੇ ਮੂਹਰੇ, ਕਿੰਨ ਪਰਚੀਆਂ ਕਟਾਈ ਜਾਂਦੇ, ਉੱਥੇ ਕਿੰਨੀ ਜਨਤਾ ਖੜੀ ਆ। ਟੈਸਟ ਉਹ ਬੰਦ ਹੋਏ ਪਏ ਆ ਜੀ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਜੀ। ਸਾਡੀ ਮਜਬੂਰੀ ਆ ਜੀ, ਅਸੀਂ ਵੀ ਪਰ ਘਰ ਪਰਿਵਾਰ ਵਾਲੇ ਹੈਗੇ ਆ ਜੀ, ਦੂਰੋਂ ਨੇੜੇ ਚੱਲ ਕੇ ਆਉਣੇ ਆ ਸਾਰੇ। ਨਿੱਤ ਰੋਜ਼ ਕਿਰਾਇਆ ਸੌ ਰੁਪਈਆ ਹਰੇਕ ਬੰਦੇ ਦਾ ਲੱਗਦਾ ਜੀ, ਤੇ ਇਸ ਕਰਕੇ ਸਾਨੂੰ ਜਮਾਂ ਮਜਬੂਰ ਹੋ ਕੇ ਧਰਨਾ ਲਾਉਣਾ ਪਿਆ ਜੀ।
ਜੇ ਗੱਲ ਕਰੀਏ, ਤੁਹਾਨੂੰ ਜਿਹੜੀ ਤਨਖਾਹ ਮਿਲਦੀ ਸੀ, ਕਿਹੜੇ ਫੰਡ ਰਾਹੀਂ ਮਿਲਦੀ ਸੀ?
ਇਹ ਪਹਿਲਾਂ ਤਾਂ ਜੀ ਜਿਹੜਾ ਇਹ ਸਿਸਟਮ ਬਣਾਇਆ ਸੀ, ਉਹ ਪੀਐਚਐਸਸੀ ਦੇ ਮੈਨੇਜਿੰਗ ਡਾਇਰੈਕਟਰ ਵੱਲੋਂ ਚਲਾਇਆ ਗਿਆ ਪ੍ਰੋਜੈਕਟ ਸੀਗਾ। ਉਹਨਾਂ ਨੇ ਕੁਝ ਫੰਡ ਦਿੱਤੇ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਈ ਆਰ ਐਫ ਤੋਂ ਈ ਆਰ ਐਫ ਦੇ ਵਿੱਚੋਂ ਦਿੱਤੇ ਸੀਗੇ ਜੀ, ਤੇ ਹੁਣ ਬਾਰੇ ਅਜੇ ਕੋਈ ਦੱਸਿਆ ਨਹੀਂ ਗਿਆ ਜੀ ਸਾਨੂੰ ਕੋਈ।
ਅ, ਮੈਂ ਡਾਕਟਰ ਪਰਮਜੀਤ ਸਿੰਘ ਬਰਾੜ, ਐਸਐਮਓ ਸਿਵਲ ਹਸਪਤਾਲ ਫਰੀਦਕੋਟ। ਕਿਉਂਕਿ ਸਾਡੇ ਇਹ ਤੇਈ ਬੱਚੇ ਰੱਖੇ ਗਏ ਸੀਗੇ ਪਿਛਲੇ ਵੀ- ਅ, ਪਿਛਲੇ ਸਾਲ ਵਿੱਚ। ਇਹਨਾਂ ਨੂੰ ਪਾਇਲਟ ਪ੍ਰੋਜੈਕਟ ਦੇ ਅੰਡਰ ਚੌਵੀ ਆਵਰ ਸਰਵਿਸ ਚਲਾਉਣ ਦੇ ਅਧੀਨ ਰੱਖਿਆ ਗਿਆ ਸੀ ਤੇ ਇਹਨਾਂ ਦੀ ਬਜਟ ਦੀ ਬਾਰ-ਬਾਰ ਪ੍ਰੋਬਲਮ ਆਉਂਦੀ ਹੈ। ਪਹਿਲਾਂ ਵੀ ਇਹਨਾਂ ਨੇ ਪਿਛਲੀ ਵਾਰ ਵੀ ਅਗਸਤ ਦੇ ਵਿੱਚ, ਸਤੰਬਰ ਦੇ ਵਿੱਚ ਧਰਨਾ ਦਿੱਤਾ ਸੀਗਾ ਜੀ। ਉਦੋਂ ਵੀ ਇਹਨਾਂ ਨੇ ਧਰਨੇ ਤੋਂ ਬਾਅਦ ਹੀ ਪੇ ਰਿਲੀਜ਼ ਕੀਤੀ ਗਈ ਸੀ ਤੇ ਹੁਣ ਵੀ ਇਹਨਾਂ ਨੇ ਬਾਰ-ਬਾਰ, ਮੇਰੀ ਵੀ ਬਾਰ-ਬਾਰ ਬਹੁਤ ਵਾਰੀ ਗੱਲ ਹੋ ਚੁੱਕੀ ਉੱਪਰ ਤੇ ਸੈਕਟਰੀ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ। ਬਾਕੀ ਉਹ ਕਹਿ ਰਹੇ ਕਿ ਬਜਟ ਆ ਜਾਊਗਾ ਇਹਨਾਂ ਦਾ ਜੀ, ਤੇ ਪਰ ਸਾਨੂੰ ਹਜੇ ਤੱਕ ਬਜਟ ਪ੍ਰਾਪਤ ਨਹੀਂ ਹੋਇਆ। ਇਸ ਕਰਕੇ ਇਹਨਾਂ ਵਿਚਾਰਿਆਂ ਨੇ ਮਜਬੂਰ ਹੋ ਕੇ ਧਰਨਾ ਰੱਖਿਆ, ਪਰ ਇਹ ਫੁੱਲ ਟਾਈਮ ਦਾ ਧਰਨਾ ਕਹਿੰਦੇ ਸੀ। ਮੈਂ ਇਹਨਾਂ ਨੂੰ ਸ਼ੋਰ ਕੀਤਾ ਕਿ ਵੀ ਤੁਸੀਂ ਹਜੇ ਬਾਰਾਂ ਵਜੇ ਤੱਕ ਆਪਣਾ ਕੰਮ ਕਰੋ, ਉਸ ਤੋਂ ਬਾਅਦ ਆਪਣਾ ਧਰਨਾ ਕੰ- ਅਹ ਅੱਧਾ ਟਾਈਮ ਕੰਮ ਕਰ ਲਿਆ ਕਰੋ, ਅੱਧਾ ਟਾਈਮ ਆਪਣਾ ਧਰਨਾ ਦੇ ਦਿਓ। ਤੇ
ਸਰ, ਜਿਹੜੇ ਫਿਰ ਇਹਨੇ ਧਰਨੇ ਤੇ ਬੈਠ ਕੇ ਜਿਹੜੇ ਕਰਮਚਾਰੀ ਵਿੱਤੀ ਸੁਵਿਧਾਵਾਂ ਜਿਹੜੀਆਂ ਬੰਦ ਹੋਈਆਂ ਨੇ,
ਹਾਂਜੀ।
ਉਹ ਤਾਂ ਚੱਲ ਰਹੀਆਂ ਸਭ ਦਾ, ਉਹ ਤਾਂ ਅਸੀਂ ਬੰਦੇ ਆਪਣੇ ਆਪ ਮੈਨ ਪਾਵਰ ਹੋਰ ਕਿਤੋਂ ਟ੍ਰਾਂਸਫਰ ਕਰਕੇ, ਜਿਸ ਤਰ੍ਹਾਂ ਓਪੀਡੀ ਦੇ ਵਿੱਚ ਹੈ, ਐਮਰਜੈਂਸੀ ਦੇ ਵਿੱਚ ਹੈ, ਫਾਰਮੇਸੀ ਦੇ ਵਿੱਚ ਹੈ, ਲੈਬ ਦੇ ਵਿੱਚ ਹੈ, ਤੇ ਕਿਉਂਕਿ ਕੰਮ ਤਾਂ ਅਫੈਕਟ ਜ਼ਰੂਰ ਹੋਇਆ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਬਹੁਤ ਕੰਮ ਅਫੈਕਟ ਹੋਇਆ। ਜਿੱਥੇ ਸਾਡੀ ਚੌਵੀ ਆਵਰ ਲੈਬ ਚੱਲਦੀ ਸੀ, ਉਹ ਅਫੈਕਟ ਹੋਈ ਹੈ, ਚੌਵੀ ਆਵਰ ਸਰਜਰੀ ਚੱਲਦੀ ਸੀ, ਫਾਰਮੇਸੀ ਚੱਲਦੀ ਸੀ, ਉਹ ਤੇ ਵੀ ਅਸਰ ਪਿਆ ਹੈ।
ਸਰ, ਇੱਕ ਇਹਨਾਂ ਨੇ ਦੋਸ਼ ਲਗਾਏ ਹੈਗੇ ਆ ਵੀ ਰਾਤ ਦੇ ਸਮੇਂ ਜਿਹੜੇ ਚੌਵੀ ਘੰਟੇ ਦੀ ਜਿਹੜੀ ਡਿਊਟੀ ਸੀ, ਉਹਦੇ ਵਿੱਚ ਸਰ ਥੋੜੀ ਸਿਕਿਉਰਿਟੀ ਦੀ ਸਮੱਸਿਆ ਨਾ ਆਉਣ ਕਾਰਨ ਮਹਿਲਾਵਾਂ ਜਿਹੜੀਆਂ ਹੁੰਦੀਆਂ ਸੀ, ਲੜਕੀਆਂ ਸੀਗੀਆਂ, ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ।
ਹੂੰ। ਹੂੰ। ਕਿਉਂਕਿ ਸਿਕਿਉਰਿਟੀ ਸਮੱਸਿਆ ਤਾਂ ਆਲ ਓਵਰ ਇੰਡੀਆ ਦੇ ਵਿੱਚ ਹੀ ਹੈ। ਅਸੀਂ ਪੀਸੀਐਮਐਸ ਡਾਕਟਰ ਵੀ ਬੜੀ ਵਾਰ ਧਰਨੇ ਦੇ ਚੁੱਕੇ। ਪੀਸੀਐਮਐਸ ਡਾਕਟਰ ਕੁੜੀ ਨਾਲ ਵੀ ਇੱਕ ਇਸ ਤਰ੍ਹਾਂ ਕਲਕੱਤੇ, ਤੁਸੀਂ ਤੁਹਾਨੂੰ ਪਤਾ ਕਿ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਤੁਸੀਂ ਕਿ ਉਹਦੇ ਵਿੱਚ ਵੀ ਇਹ ਪ੍ਰੋਬਲਮ ਆਈ ਸੀਗੀ। ਅਸੀਂ ਬਾਰ-ਬਾਰ ਸਿਕਿਉਰਿਟੀ ਬਾਰੇ ਕਹਿ ਰਹੇ ਹਾਂ, ਉਹ ਸਾਨੂੰ ਭਰੋਸਾ ਪੈ ਜਾਂਦਾ ਕਿਤੇ ਕੈਮਰੇ ਲਾਏ ਜਾਣਗੇ, ਸਿਕਿਉਰਿਟੀ ਵਾਲੇ ਲਾਏ ਜਾਣਗੇ। ਅਸੀਂ ਕਈ ਵਾਰੀ ਇੱਥੇ ਪੁਲਿਸ ਚੌਂਕੀ ਵਾਸਤੇ ਵੀ ਡਿਮਾਂਡ ਕੀਤੀ ਹੈ, ਪਰ ਹਜੇ ਤੱਕ ਇੱਦਾਂ ਦਾ ਕੁਛ ਹੋਇਆ ਨਹੀਂ ਗਾ ਜੀ।